ਨਾਮ ਹੈ ਹਾ ਪੀਰਪੰਚ ਸਾਫ ਦਾ ਸਰਪੰਚ ਆ ਮੈਂ ਪਾਜੀ 20 ਦਿਨ ਤੋਂ ਬੱਤੀ ਦੀ ਪ੍ਰੋਬਲਮ ਚੱਲਣ ਦੀ ਆ ਜਈ ਨੂੰ ਕੰਪਲੇਨਾਂ ਪਾਪ ਆ ਗਏ ਅਸੀਂ ਆਕ ਕੇ ਖੱੜਨੇ ਲੈਣ ਮੈਣ ਆਉਂਦੇ ਆ ਉਹ ਕਹਿੰਦੇਾਨੂੰ ਸਮਾਨ ਨਹੀਂ ਮਿਲਦਾ ਪਾਜੀ ਉਹ ਤਾਰ ਸ਼ਾਰਟ ਹੋਈ ਹੈ ਆਪਾਂ 20 ਦਿਨ ਤੋਂ ਚਾਹੀਦੇ ਤਰਲੇ ਮਾਰਨ ਦੇ ਆ ਕਿ ਮੌਕਾ ਵੇਖੋ ਤੁਹਾਨੂੰ ਮੌਕਾ ਵਿਖਾ ਲਾਂਗੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਅੱਜ ਉਹ ਸਕੂਲ ਵਾਂ ਨਗੀ ਉਹ ਬਿਲਕੁਲ ਉੱਥੇ ਕਰੰਟ ਆ ਗਿਆ 10 ਬੱਚ 15 ਬੱਚੇ ਹੀ ਹਰਚ ਜੈ ਨੂੰ 2:00 ਵਜੇ ਕੁਛ 16 ਮਿੰਟ ਤੇ ਮੈਂ ਫੋਨ ਕੀਤਾ ਜੈਨ ਮੇਰਾ ਫੋਨ ਨਹੀਂ ਚੁੱਕਿਆ 20 ਦਿਨ ਤੋਂ ਪ੍ਰੋਬਲਮ ਚੱਲਣ ਧੀ ਆ ਰਾਤ ਬੰਦ ਕਰ ਦਿੰਦੇ ਆ ਸਵੇਰੇ ਆਉਂਦੀ ਆ ਕਹਿੰਦੇ ਜੀ ਲੋ ਡਾਟਾ ਡਿਪੈਂਡ ਲੋਡ ਹੁਣ ਬੱਤੀ ਵਾਲੇ ਹੱਲ ਕਰਨਾ ਆਪਾਂ ਥੋੜਾ ਹੱਲ ਕਰਨਾ ਵਾ ਇਹ ਤਾਂ ਵਿਭਾਗ ਦੇ ਕੰਮ ਆ ਹੁਣ ਲੋਕ ਕਹਿੰਦੇ ਆਂ ਹੀ ਪਰੇਸ਼ਾਨ ਹੋਣ ਦੇ ਉਹ ਕੋਈ ਕਹਿੰਦਾ ਕਿ ਸਾਡਾ ਉਹ ਬਿਜਲੀ ਪ੍ਰਸ਼ਾਸਨ ਦਾ ਕੰਮ ਆ ਜੇ ਉਹ ਬੱਚੇ ਮਰ ਜਾਂਦੇ ਫਿਰ ਤੇ ਸਾਰੇ ਪ੍ਰਸ਼ਾਸਨ ਨੇ ਵੀ ਆਉਣਾ ਸੀ ਸਰਕਾਰ ਨੇ ਵੀ ਆਉਣਾ ਸੀ ਝੂਠੇ ਦਿਲਾਸੇ ਦੇਣੇ ਆਉਣਾ ਸੀ ਇਹ ਕੰਮ ਪਹਿਲਾਂ ਵੇਖਿਆ ਜਾਏ ਨਾ ਆਪਾਂ ਚਾਹੁੰਦੇ ਹਾਂ ਕਿ ਇਨਸਾਫ ਬੱਤੀ ਵਾਲੇ ਆਉਣ ਤੇ ਆਪਾਂ ਲੋਕ ਵੀ ਖੱਜਲ ਖਰਾਬ ਹੋਣਦੇ ਆਪਾਂ ਵੀ ਖੱਜਲ ਖਰਾਬ ਹੋਣਦੇ ਆ ਬੱਤੀ ਦਾ ਕੰਮ ਸਹੀ ਕਰਨ ਜੋ ਇਹਨਾਂ ਕੋਈ ਗਲਤੀ ਹੋਈ ਉਹਦੀ ਮਾਫੀ ਮੰਗਣ ਤੇ ਆਪਾਂ ਉੱਠਣ ਨੂੰ ਤਿਆਰ ਆ ਮੁਸ਼ਕਲ ਜੀ ਬਿਜਲੀ ਦੀ ਮੁਸ਼ਕਲ ਹੈ ਜਈ ਨੂੰ ਫੋਨ ਕਰੀਦਾ ਆ ਬਿਲਕੁਲ ਚੁੱਕਦਾ ਨਹੀਂ ਆ ਤੇ ਜੇ ਚੁੱਕਦਾ ਤੇ ਉਹ ਲਾਈਨਮੈਨ ਘਲਦਾ ਵਾ ਨਾ ਉਹਨਾਂ ਨੂੰ ਕੋਈ ਸਾਮਾਨ ਦਿੰਦਾ ਕੁਝ ਨਹੀਂ ਕਹਿੰਦਾ ਹੈ ਹੀ ਕੁਝ ਨਹੀਂ ਸਟੋਰ 'ਚ ਤੇ ਜੇ ਅੱਜ ਇੱਥੇ ਕਿਸੇ ਨੇ ਬਾਹਰ ਕਿਨ ਕਲੋਨੀ ਤੋਂ ਤਾਰ ਕਢੋਣੀ ਹੈ ਨਾ ਗੱਡੀਆਂ ਨਾਲ ਤਾਰਾਂ ਆ ਜਾਂਦੀਆਂ ਨੇ ਤੇ ਇਹਦੇ ਕੋਲ 3 ਮੀਟਰ ਟੋਟਾ ਨਹੀਂ ਉਦੋਂ ਦਾ ਨਿਕਲਿਆ 3-4 ਮੀਟਰ ਕਿੰਨੇ ਦਿਨ ਹੋ ਗਏ 20 ਦਿਨ ਘਟੋ-ਘਟੋ ਗਏ ਆ ਇਹ ਮੇਰੇ ਸਾਹਮਣੇ ਸਾਨੂੰ ਘੰਟਾ ਹੋ ਗਿਆ ਇੱਥੋਂ ਕਿਲੋਮੀਟਰ ਦੇ ਇਹਨਾਂ ਦੇ ਦਫ਼ਤਰ ਨੇ ਕੋਈ ਅਜੇ ਤੱਕ ਇਹਨਾਂ ਦੇ ਪ੍ਰਸ਼ਾਸਨ ਦਾ ਬੀਜਲੀ ਬੋਰਡ ਦਾ ਨਹੀਂ ਆਇਆ ਸਾਡੇ ਤੱਕ ਅਸੀਂ ਦੇਖੋ ਜਾਣਦੇ ਆ ਵੀ ਕੋਈ ਸੁਚੱਜੇ ਢੰਗ ਨਾਲ ਕੰਮ ਕਰਨ ਨਾ ਇਹ ਕਿ ਇਹਦਾ ਫੋਨ ਚੁੱਕਦੇ ਨਾ ਕੋਈ ਆਉਂਦੇ ਨਾ ਐਸਡੀਓ ਦਾ ਫੋਨ ਨੰਬਰ ਪੰਦ ਆ ਰਿਹਾ ਜਈ ਜੇ ਚੁੱਕਦਾ ਤੇ ਜਈ ਕੋਈ ਗੱਲਬਾਤ ਨਹੀਂ ਮੁਸ਼ਕਲ ਜੀ ਕਤਰੀਬਨ ਅਪਲ ਦੇ ਰਾਤ ਨੂੰ 11:00 ਵਜੇ ਲਾਈਟ ਬੰਦ ਕਰ ਦਿੰਦੇ ਆਏ ਪੀ ਆ ਤਾਂ ਲੋਡ ਬਹੁਤ ਆ ਬਾਕੀ ਪਿੰਡਾਂ ਸਾਰਿਆਂ ਚੱਗਦੀ ਕੀ ਕਰ ਲੋਡ ਇੱਥੇ ਆ ਉੱਥੇ ਸਾਰੇ ਚੌਂਕ ਜਲ ਬੱਤੀਆਂ ਜਗੰਡੀਆਂ ਜਾਗ ਵੇਖ ਲੋ ਸਾਰੀ ਰਾਤ ਜਾਗਦੀਆਂ ਨੇ ਉਹ ਅੱਧੇ ਪਿੰਡ ਜ ਨਹੀਂ ਲਾਈਟ ਉੱਥੇ ਜਾਗਦੀ ਆ ਕੀ ਕਰ ਉੱਥੇ ਲੋਡ ਨਹੀਂ ਆ ਇਹ ਸਿਰਫ ਇੱਕ ਪਿੰਡ ਇੱਕ ਦੋਆਂ ਕਰਕੇ ਲੋਡ ਸਾਰਾ ਚੱਲ ਜਾਂਦਾ ਵਾ ਅਸੀਂ ਤੇ ਉਹ ਆਨੇ ਆ ਵੀ ਚੰਗਾ ਸੁਚੱਜੇ ਢੰਗ ਨਾਲ ਕੋਈ ਮਤਲਬ ਕਰਨ ਬਿਜਲੀ ਨੂੰ ਬਹਾਲ ਤੇ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ ਸਾਡਾ ਦਿਲ ਨਹੀਂ ਕਰਦਾ 20 ਦਿਨ ਹੋ ਗਏ ਆ ਅੱਕ ਕੇ ਅੱਜ ਸਾਰੇ ਪਿੰਡ ਨੇ ਰੋਟ ਕੇ ਬੱਚੇ ਬੱਚੇ ਵੇਲੋ ਸਾਰੇ ਪਿੰਡ ਦੇ ਬਾਹਰ ਆਏ ਨਿਕਲ ਕੇ ਨਹੀਂ ਤੇ ਕੋਈ ਰੋਡ ਤੇ ਆਣ ਕੇ ਕਿ ਲੋਡ ਨਹੀਂ ਆਣ ਕੇ ਕੋ ਸਰਬ ਮੁਸ਼ਕਲ ਹੈ ਜੀ। ਦੇਖੋ ਬੱਤੀ ਹਰ ਤੋਂ 10 ਦਿਨ ਪਹਿਲਾਂ ਖਰਾਬ ਹੋ ਜਾਂਦੀ ਆ। ਠੀਕ ਆ। ਬੱਤੀ ਠੀਕ ਕਰਕੇ ਜਾਂਦੇ ਆ। 10 ਮਿੰਟ ਬਾਅਦ ਜਾ ਕੇ ਫੇਰ ਸਰਜੰਦੀ ਤਾਰ ਆ। ਅੱਜ ਉਹ ਤਾਰ ਨੰਗੀ ਛੱਡ ਗਈ। ਤੇ ਬੱਸ ਨੂੰ ਸਰ ਬੱਚਿਆਂ ਦੀ ਬੱਸ ਹੀ। ਪਰ ਉਹ ਬੱਚੇ 25-30 ਬੱਚੇ ਸੀ। ਅਗਰ ਉਹ ਬੱਚਿਆਂ ਨੂੰ ਕਰੰਟ ਪੈ ਗਿਆ ਨਾਲ ਲੱਗੀ ਬੱਸ। ਅਗਰ ਉਹ ਬੱਚੇ ਮਰ ਜਾਂਦੇ ਤੇ ਕੌਣ ਜ਼ੁੰਮੇ ਆਰੀ ਸਰ? ਸਰਕਾਰ ਜ਼ੁੰਮੇ ਆਰੀ ਜਾਂ ਜੇਹ ਜ਼ੁੰਮੇ ਆਰੀ। ਤੇ ਬਿਜਲੀ ਬੋਰ ਜ਼ੁੰਮੇ ਆਲੀ। ਸਰ ਬਿਜਲੀ ਬੋਰ ਨੂੰ ਕੀਤੇ ਆ ਬੱਸ ਸਰ? ਜਿੰਨਾਂ ਦਾ ਪੀਕ ਸਰ ਜੈਨੂਦ ਕਰਨੇ ਆ ਹੁਣ ਜੈਨੂ ਫੋਨ ਕਹਿੰਦੇ ਜੈ ਫੋਨ ਨਹੀਂ ਚੁੱਕਦਾ ਸਾਡੀ ਸਰ ਮੰਨਿਆ ਹੀ ਆ ਕਿ ਟਾ ਬੱਤੀ ਠੀਕ ਕੀਤੀ ਜਾਏ ਕਿਹਦੇ ਜੋਰ ਲੰਗੇ ਆ ਉਹ ਟਕੇ ਜਾਣ ਤਾਂ ਆਪਾਂ ਰਸਤਾ ਖੋਲ ਦਿੰਦੇ ਮੁਸ਼ਕਲ ਇਹਨਾਂ ਦੀ ਆ ਵੀ ਕੋਈ ਬਿਜਲੀ ਬੋਰਡ ਦੀ ਕੋ ਤਾਰ ਟੁੱਟ ਗਈ ਸੀ ਆਪਣਾ ਜਿਹੜੀ ਬੱਤੀ ਵਾਲੀ ਤਾਰ ਹੁੰਦੀ ਪਿੰਡ ਬਹਾਦਰਪੁਰ ਦੀ ਉਹਦੇ ਵਿੱਚ ਉਹਨਾਂ ਨੇ ਜੈ ਜੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਉਹ ਕਹਿੰਦੇ ਵੀ ਅਸੀਂ ਤਾਰ ਪਾ ਕੇ ਗਏ ਆ ਲੋਡ ਜ਼ਿਆਦਾ ਹੋਣ ਕਰਕੇ ਤਾਰ ਦੁਬਾਰਾ ਫੇਰ ਜਿਹੜੀ ਆ ਉਹ ਮਤਲਬ ਸੜ ਗਈ ਆ ਇਹ ਬੰਦੇ ਕਹਿੰਦੇ ਆ ਜੀ ਅਸੀਂ ਦੱਸ ਦੇਣ ਹੋ ਗਿਆ ਅਸੀਂ ਇਹਨਾਂ ਨੂੰ ਪ੍ਰੋਬਲਮ ਆਪਣੀ ਦੱਸਣ ਲਈ ਸਾਡੇ ਕੋਲ ਮਸਲਾ ਹੱਲ ਨਹੀਂ ਕੀਤਾ ਅਸੀਂ ਇਹਨਾਂ ਨੂੰ ਤੁਹਾਡੇ ਸਾਹਮਣੇ ਬੇਨਤੀ ਕੀਤੀ ਆ ਵੀ ਆ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਤੇ ਮਿਹਰਬਾਨੀ ਕਰਕੇ ਤੁਸੀਂ ਪਬਲਿਕ ਨੂੰ ਜਾਣ ਤੋਂ ਜੇ ਬਿਲੀ ਬੋਰਡ ਸਾਡੀ ਮੇਰੀ ਜਈ ਨਾ ਗੱਲ ਹੋਈ ਉਹ ਕਹਿੰਦੇ ਆਪਾਂ ਦੋ ਘੰਟਿਆਂ ਦੇ ਵਿੱਚ ਤੁਹਾਡੀ ਜਿਹੜੀ ਮਸਲਾ ਹੱਲ ਕਰ ਦਦੇ ਆਂ ਕਾਰ ਲੈ ਕੇ ਹੁਣ ਲੱਗੇ ਜਾ ਲੱਗੇ ਚਲੋ ਇਹਨਾਂ ਨੂੰ ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਆ ਵੀ ਆ ਜੀ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਉਹਦਾ ਰਸਤਾ ਖੋਲਿਆ ਜਾ